ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ? I hope ਸਾਰੇ ਵਧੀਆ ਹੋਵੋਗੇ। ਕਾਫੀ ਟਾਈਮ ਬਾਅਦ ਆਪਾਂ ਅੱਜ ਫੇਰ ਵੀਡੀਓ ਬਣਾ ਰਹੇ ਹਾਂ। ਕੁਝ ਪ੍ਰੋਬਲਮਸ ਆ ਗਈਆਂ ਸੀਗੀਆਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰ ਦਾ ਹਲਵਾ, ਠੀਕ ਆ। ਉਹਦੇ ਲਈ ਆਪਾਂ ਡਰਾਈ ਫਰੂਟਸ ਲੈ ਆਂਦੇ ਆ, ਠੀਕ ਆ। ਡਰਾਈ ਫਰੂਟ ਆਪਾਂ ਲੈ ਆਂਦੇ ਆ, ਠੀਕ ਆ, ਕਿਉਂਕਿ ਆਪਾਂ ਕਿਲੋ ਦੀ ਰੈਸਿਪੀ ਬਣਾ ਰਹੇ ਹਾਂ। ਉਸ ਅਕੋਰਡਿੰਗ ਆਪਾਂ ਜਿੰਨੇ ਕੁ ਇਹ 'ਚ ਪੈਣੇ ਆ, ਉਨੀਆਂ ਕੁ ਆਪਾਂ ਚੀਜ਼ਾਂ ਲੈ ਕੇ ਆਂਦੀਆਂ। ਕਾਜੂ, ਬਦਾਮ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਇਲਾਇਚੀਆਂ। ਬਣਾ ਕੇ ਦੇਖਦੇ ਹਾਂ ਇੱਕ ਵਾਰੀ ਕਿੱਦਾਂ ਦਾ ਬਣਦਾ। ਟੇਸਟ ਕਰਕੇ ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦੇ ਬਣੇ ਆ। ਫਿਰ ਆਪਾਂ ਜ਼ਿਆਦਾ ਕੁਆਂਟੀਟੀ 'ਚ ਬਣਾਵਾਂਗੇ ਇੱਕ ਦੋ ਦਿਨਾਂ ਬਾਅਦ। ਪਹਿਲਾਂ ਆਪਾਂ ਆਹ ਖਾ ਕੇ ਦੇਖ ਲਈਏ। ਜਦੋਂ ਇਹਦਾ ਗਾਜਰਾਂ ਦਾ ਪਾਣੀ ਸੁੱਕ ਗਿਆ, ਉਦੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਘਿਓ ਦੇ ਵਿੱਚ ਇਹਨਾਂ ਨੂੰ ਪਕਾਉਣਾ। ਜਦੋਂ ਪੂਰੀਆਂ ਪੱਕ ਗਈਆਂ, ਉਦੋਂ ਬਾਅਦ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਐਂਡ ਆਪਾਂ ਇਲਾਇਚੀ ਪਾਊਡਰ ਐਡ ਕਰਨਾ।
ਚੱਕ ਦੋ ਚਮਚੇ ਘਿਓ ਪਾ।
ਆਹ ਤੁਸੀਂ ਦੇਖ ਸਕਦੇ ਹੋ, ਇਲਾਇਚੀਆਂ ਕੱਢ ਕੇ ਆਪਾਂ ਕੁੱਟ ਲਈਆਂ ਸੀਗੀਆਂ। ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ।
ਰੰਗਤ ਦੇਖੋ ਕਿੱਡੀ ਸੋਹਣੀ ਲੱਗਦੀ ਪਈ ਹੈ। ਪਹਿਲਾਂ ਸੁੱਕਾ ਸੁੱਕਾ ਜਿਹਾ ਲੱਗਦਾ ਸੀ ਆਪਣਾ ਗਜਰੇਲਾ, ਘਿਓ ਪਾਉਣ ਤੋਂ ਬਾਅਦ ਕਿੱਡਾ ਸੋਹਣਾ ਲੱਗਦਾ ਪਿਆ। ਇਹਨੂੰ ਤੁਸੀਂ ਹਿਲਾਈ ਜਾਣਾ, ਥੱਲੇ ਲੱਗਣ ਨਹੀਂ ਦੇਣਾਗਾ ਗਜਰੇਲੇ ਨੂੰ। ਆਹ ਤਿੰਨ ਚੀਜ਼ਾਂ ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਆਪਣੇ ਗਜਰੇਲੇ ਦੇ ਵਿੱਚ।
ਚੈੱਕ ਕਰੋ ਕਿੱਡਾ ਘੈਂਟ ਲੱਗਦਾ ਪਿਆ।
ਡਰਾਈ ਫਰੂਟਸ ਆਪਾਂ ਐਡ ਕਰਤੇ, ਹੁਣ ਆਪਾਂ ਇਹਨੂੰ ਕਰਾਂਗੇ ਮਿਕਸ।
ਵਾਹ ਜੀ ਵਾਹ, ਕਿਆ ਬਾਤ ਹੈ! ਚੈੱਕ ਕਰੋ ਕਿੱਡਾ ਸੋਹਣਾ ਲੱਗਦਾ ਪਿਆ। ਹੁਣ ਆਪਾਂ ਖਾ ਕੇ ਵੇਖਾਂਗੇ।
ਜੀ ਆਪਣਾ ਗਜਰੇਲਾ ਬਣ ਕੇ ਰੈਡੀ ਆ, ਠੀਕ ਆ ਜੀ। ਹੁਣ ਆਪਾਂ ਟੇਸਟ ਕਰਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਦਾ ਬਣਿਆ। ਤੁਸੀਂ ਵੀ ਟਰਾਈ ਕਰਿਓ, ਬਹੁਤ ਘੈਂਟ ਬਣਿਆ। ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਦਾ ਨਾ, ਉਦਾਂ ਬਣਿਆ। ਫੁੱਲ ਰੈਸਿਪੀ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਬਣਾਵਾਂਗੇ, ਨਾਲੇ ਮੈਂ ਤੁਹਾਨੂੰ ਦੱਸੂੰਗਾ ਕਿੱਦਾਂ ਬਣਦਾ। ਸਟੈਪ ਫੋਲੋ ਕਰ ਲਿਓ। ਬਹੁਤ ਹੀ ਘੈਂਟ ਬਣਿਆ, ਬਹੁਤ ਹੀ ਸਵਾਦ ਬਣਿਆ, ਯਾਦ ਕਰੋਗੇ ਆਪਦੇ ਭਰਾ ਨੂੰ।